ਬਤੌਰ ਫਿੰਗਰਪ੍ਰਿੰਟ ਹੈੱਡ ਲੱਗੇ ਸੀ। ਕੱਲ੍ਹ ਸਾਡੇ ਰਿਸ਼ਤੇਦਾਰ ਵੀ ਹੈ ਤੇ ਮੇਰੇ ਕਲੀਗ ਵੀ ਹੈ ਮਹਿਕਮੇ ਤੋਂ। ਕੱਲ੍ਹ ਬਾਰਾਂ ਵਜੇ ਸਾਨੂੰ ਫੋਨ ਆਇਆ, ਸਾਢੇ ਕੁ ਗਿਆਰਾਂ ਵਜੇ ਫੋਨ ਆਇਆ ਜੀ ਪੁਲਿਸ ਮੁਲਾਜ਼ਮਾਂ ਦਾ ਵੀ ਇੱਦਾਂ ਦਾ ਇਹਨਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ। ਕੋਰਟ 'ਚੋਂ ਫੋਨ ਕੀਤਾ ਕਿਸੇ ਨੇ, ਉੱਥੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਹੈ ਤੇ ਮੌਕੇ ਦੇ ਉੱਤੇ ਗਏ ਆ। ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਾਈ, ਉਹ ਵੀ ਗਏ ਨੇ, ਗੱਡੀਆਂ ਦੋ ਗਈਆਂ, ਲੈ ਕੇ ਗਏ ਹਸਪੀਟਲ, ਸਿਵਲ ਹਸਪੀਟਲ ਗਏ ਤੇ ਉਹਨਾਂ ਕਿਹਾ ਵੀ ਐਟ ਐਟ the spot death ਹੋ ਗਈ ਸੀ ਇਹਨਾਂ ਦੀ। ਤੇ ਵਧੀਆ ਮੁਲਾਜ਼ਮ ਸੀ, ਬਹੁਤ ਵਧੀਆ ਮੁਲਾਜ਼ਮ ਤੇ ਸਾਰੇ ਹੁੰਦੇ ਆ ਜੀ, ਬਹੁਤ ਵਧੀਆ ਮੁਲਾਜ਼ਮ ਸੀ। ਦੇਖੋ ਕਿੰਨੇ ਮੁਲਾਜ਼ਮ ਵੀ ਮਗਰ ਉਹਨਾਂ ਦੇ ਆਏ ਆ ਤੇ ਵਧੀਆ ਮਹਿਕਮੇ ਨੇ ਤੇ ਅਕੋਮੋਡੇਟ ਕੀਤਾ ਬਹੁਤ, ਮਗਰ ਪੈਰਵਾਈ ਵੀ ਕੀਤੀ, ਪਰ ਉਹ ਕਰਮਾਂ ਦਾ ਸੌਦਾ ਜੀ, ਉਹ ਨਹੀਂ ਰਹਿ ਸਕੇ ਜੀ, ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ। ਤੇ ਸੰਸਕਾਰ ਤੇ ਬਕਾਇਦਾ ਪੁਲਿਸ ਦੀ ਟੁਕੜੀ ਆਈ ਹੈ, ਸਲਾਮੀ ਵਗੈਰਾ ਦਿੱਤੀ ਹੈ ਉਹਨਾਂ ਦੀ। ਤੇ ਹੁਣ ਤੇ ਰੱਬ ਦਾ ਭਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ। ਮੁਲਾਜ਼ਮ ਬਹੁਤ ਵਧੀਆ ਸੀ, ਸਾਰੇ ਮੁਲਾਜ਼ਮਾਂ ਦੇ ਸਾਨੂੰ ਕੱਲ੍ਹ ਦੇ ਹੀ ਹਸਪੀਟਲ ਕੋਈ ਸੌ ਦੋ ਸੌ ਮੁਲਾਜ਼ਮ ਦਾ ਫੋਨ ਆਇਆ, ਜਿਨ੍ਹਾਂ ਨੇ ਵੀ ਉਹਨਾਂ ਨਾਲ ਡਿਊਟੀ ਕੀਤੀ ਹੈ। ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਤੇ ਉਹ ਵੀ ਇੱਥੇ ਆਏ ਆ। ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ, ਅੱਛੀ ਛਵੀ ਸੀ। ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹੈ। ਹੁਣ ਦੇਖੋ ਜੀ, ਇਹ ਤੇ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਹੋ ਗਿਆ।
ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਬਵੰਜਾ, ਬਵੰਜਾ ਸਾਲ ਉਮਰ ਸੀ, ਬਵੰਜਾ ਸਾਲ ਉਮਰ ਸੀ। ਪੰਜ ਛੇ ਸਾਲ ਇਹਨਾਂ ਦੀ ਨੌਕਰੀ ਬਕਾਇਆ ਬਚਦੀ ਸੀ। ਬਤੌਰ ਫਿੰਗਰਪ੍ਰਿੰਟ ਹੈੱਡ ਲੱਗੇ ਸੀ। ਕੱਲ੍ਹ ਸਾਡੇ ਰਿਸ਼ਤੇਦਾਰ ਵੀ ਹੈ ਤੇ ਮੇਰੇ ਕਲੀਗ ਵੀ ਹੈ ਮਹਿਕਮੇ ਤੋਂ। ਕੱਲ੍ਹ ਬਾਰਾਂ ਵਜੇ ਸਾਨੂੰ ਫੋਨ ਆਇਆ, ਸਾਢੇ ਕੁ ਗਿਆਰਾਂ ਵਜੇ ਫੋਨ ਆਇਆ ਜੀ ਪੁਲਿਸ ਮੁਲਾਜ਼ਮਾਂ ਦਾ ਵੀ ਇੱਦਾਂ ਦਾ ਇਹਨਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ। ਕੋਰਟ 'ਚੋਂ ਫੋਨ ਕੀਤਾ ਕਿਸੇ ਨੇ, ਉੱਥੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਹੈ ਤੇ ਮੌਕੇ ਦੇ ਉੱਤੇ ਗਏ ਆ। ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਾਈ, ਉਹ ਵੀ ਗਏ ਨੇ, ਗੱਡੀਆਂ ਦੋ ਗਈਆਂ, ਲੈ ਕੇ ਗਏ ਹਸਪੀਟਲ, ਸਿਵਲ ਹਸਪੀਟਲ ਗਏ ਤੇ ਉਹਨਾਂ ਕਿਹਾ ਵੀ ਐਟ ਐਟ the spot death ਹੋ ਗਈ ਸੀ ਇਹਨਾਂ ਦੀ। ਤੇ ਵਧੀਆ ਮੁਲਾਜ਼ਮ ਸੀ, ਬਹੁਤ ਵਧੀਆ ਮੁਲਾਜ਼ਮ ਤੇ ਸਾਰੇ ਹੁੰਦੇ ਆ ਜੀ, ਬਹੁਤ ਵਧੀਆ ਮੁਲਾਜ਼ਮ ਸੀ। ਦੇਖੋ ਕਿੰਨੇ ਮੁਲਾਜ਼ਮ ਵੀ ਮਗਰ ਉਹਨਾਂ ਦੇ ਆਏ ਆ ਤੇ ਵਧੀਆ ਮਹਿਕਮੇ ਨੇ ਤੇ ਅਕੋਮੋਡੇਟ ਕੀਤਾ ਬਹੁਤ, ਮਗਰ ਪੈਰਵਾਈ ਵੀ ਕੀਤੀ, ਪਰ ਉਹ ਕਰਮਾਂ ਦਾ ਸੌਦਾ ਜੀ, ਉਹ ਨਹੀਂ ਰਹਿ ਸਕੇ ਜੀ, ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ। ਤੇ ਸੰਸਕਾਰ ਤੇ ਬਕਾਇਦਾ ਪੁਲਿਸ ਦੀ ਟੁਕੜੀ ਆਈ ਹੈ, ਸਲਾਮੀ ਵਗੈਰਾ ਦਿੱਤੀ ਹੈ ਉਹਨਾਂ ਦੀ। ਤੇ ਹੁਣ ਤੇ ਰੱਬ ਦਾ ਭਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ। ਮੁਲਾਜ਼ਮ ਬਹੁਤ ਵਧੀਆ ਸੀ, ਸਾਰੇ ਮੁਲਾਜ਼ਮਾਂ ਦੇ ਸਾਨੂੰ ਕੱਲ੍ਹ ਦੇ ਹੀ ਹਸਪੀਟਲ ਕੋਈ ਸੌ ਦੋ ਸੌ ਮੁਲਾਜ਼ਮ ਦਾ ਫੋਨ ਆਇਆ, ਜਿਨ੍ਹਾਂ ਨੇ ਵੀ ਉਹਨਾਂ ਨਾਲ ਡਿਊਟੀ ਕੀਤੀ ਹੈ। ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਤੇ ਉਹ ਵੀ ਇੱਥੇ ਆਏ ਆ। ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ, ਅੱਛੀ ਛਵੀ ਸੀ। ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹੈ। ਹੁਣ ਦੇਖੋ ਜੀ, ਇਹ ਤੇ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਹੋ ਗਿਆ।
ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਬਵੰਜਾ, ਬਵੰਜਾ ਸਾਲ ਉਮਰ ਸੀ, ਬਵੰਜਾ ਸਾਲ ਉਮਰ ਸੀ। ਪੰਜ ਛੇ ਸਾਲ ਇਹਨਾਂ ਦੀ ਨੌਕਰੀ ਬਕਾਇਆ ਬਚਦੀ ਸੀ। ਬਤੌਰ ਫਿੰਗਰਪ੍ਰਿੰਟ ਹੈੱਡ ਲੱਗੇ ਸੀ।
ਕੱਲ ਸਾਡੇ ਰਿਸ਼ਤੇਦਾਰ ਵੀ ਹੈ ਤੇ ਮੇਰੇ ਕਲੀਗ ਵੀ ਹੈ ਮਹਿਕਮੇ ਤੋਂ। ਕੱਲ ਬਾਰਾਂ ਵਜੇ ਸਾਨੂੰ ਫੋਨ ਆਇਆ, ਸਾਢੇ ਗਿਆਰਾਂ ਵਜੇ ਫੋਨ ਆਇਆ ਜੀ ਪੁਲਿਸ ਮੁਲਾਜ਼ਮਾਂ ਦਾ ਵੀ ਇਦਾਂ ਦਾ ਇਹਨਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ। ਕੋਰਟ ਚੋਂ ਫੋਨ ਕੀਤਾ ਕਿਸੇ ਨੇ, ਉੱਥੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਹੈ। ਤੇ ਮੌਕੇ ਦੇ ਉੱਤੇ ਗਏ ਆ, ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਾਈ, ਉਹ ਵੀ ਗਏ ਨੇ, ਗੱਡੀਆਂ ਦੋ ਗਈਆਂ, ਲੈ ਕੇ ਗਏ ਹਸਪੀਟਲ, ਸਿਵਲ ਹਸਪੀਟਲ ਗਏ ਆ ਤੇ ਉਹਨਾਂ ਕਿਹਾ ਵੀ ਐਟ the spot death ਹੋ ਗਈ ਸੀ ਇਹਨਾਂ ਦੀ। ਤੇ ਵਧੀਆ ਮੁਲਾਜ਼ਮ ਸੀ, ਬਹੁਤ ਵਧੀਆ ਮੁਲਾਜ਼ਮ ਤੇ ਸਾਰੇ ਹੁੰਦੇ ਆ ਜੀ, ਬਹੁਤ ਵਧੀਆ ਮੁਲਾਜ਼ਮ ਸੀ। ਦੇਖੋ ਕਿੰਨੇ ਮੁਲਾਜ਼ਮ ਵੀ ਮਗਰ ਉਹਨਾਂ ਦੇ ਆਏ ਆ ਤੇ ਵਧੀਆ ਮਹਿਕਮੇ ਨੇ ਤੇ ਅਕੋਮੋਡੇਟ ਕੀਤਾ ਬਹੁਤ, ਮਗਰ ਪੈਰਵਾਈ ਵੀ ਕੀਤੀ, ਪਰ ਉਹ ਕਰਮਾਂ ਦਾ ਸੌਦਾ ਜੀ, ਉਹ ਨਹੀਂ ਰਹਿ ਸਕੇ ਜੀ, ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ। ਤੇ ਸੰਸਕਾਰ ਤੇ ਬਕਾਇਦਾ ਪੁਲਿਸ ਦੀ ਟੁਕੜੀ ਆਈ ਹੈ, ਸਲਾਮੀ ਵਗੈਰਾ ਦਿੱਤੀ ਹੈ ਉਹਨਾਂ ਦੀ। ਤੇ ਹੁਣ ਤੇ ਰੱਬ ਦਾ ਭਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ। ਮੁਲਾਜ਼ਮ ਬਹੁਤ ਵਧੀਆ ਸੀ ਸਾਰੇ ਮੁਲਾਜ਼ਮਾਂ ਦੇ। ਸਾਨੂੰ ਕੱਲ੍ਹ ਦੇ ਹੀ ਹਸਪੀਟਲ ਕੋਈ ਸੌ ਦੋ ਸੌ ਮੁਲਾਜ਼ਮ ਦਾ ਫੋਨ ਆਇਆ, ਜਿਨ੍ਹਾਂ ਨੇ ਵੀ ਉਹਨਾਂ ਨਾਲ ਡਿਊਟੀ ਕੀਤੀ ਹੈ। ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਤੇ ਉਹ ਵੀ ਇੱਥੇ ਆਏ ਆ। ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ, ਅੱਛੀ ਛਵੀ ਸੀ। ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹੈ। ਹੁਣ ਦੇਖੋ ਜੀ, ਇਹ ਤੇ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਹੋ ਗਿਆ।
ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਅਹ, ਬਵੰਜਾ, ਬਵੰਜਾ ਸਾਲ ਉਮਰ ਸੀ, ਬਵੰਜਾ ਸਾਲ ਉਮਰ ਸੀ। ਪੰਜ ਛੇ ਸਾਲ ਇਹਨਾਂ ਦੀ ਨੌਕਰੀ ਬਕਾਇਆ ਬਚਦੀ ਸੀ।